Firtu T V, Firtu T V, Firtu T V, Firtu T V, ਜੁੜੋ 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 ਜੁੜੋ। ਅੱਜ ਸਾਡੇ ਨਾਲ ਕੁਝ ਫਾਰਮਰਸ ਬੈਠੇ ਹਨ, progressive live stock farmers association ਦੇ ਮੈਂਬਰ ਬੈਠੇ ਹਨ। ਇਹ ਕੋਈ ਪ੍ਰੋਗਰਾਮ ਕਰ ਰਹੇ ਨੇ, ਇਹਨਾਂ ਨੂੰ ਪੁੱਛਦੇ ਹਾਂ। ਹਾਂਜੀ, ਕਿੱਥੇ ਪ੍ਰੋਗਰਾਮ ਕਰ ਰਹੇ ਹੋ ਜੀ ਤੁਸੀਂ? ਤੁਹਾਡਾ ਨਾਮ ਕੀ ਹੈ ਜੀ?
ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ, ਤੁਹਾਡਾ ਚੈਨਲ ਦਾ ਧੰਨਵਾਦ ਜੀ, ਤੇ ਬਾਕੀ ਸਾਰੇ ਸਰੋਤਿਆਂ ਨੂੰ ਸਾਡੇ ਕੋਲੋਂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Progressive live stock farmer association ਵੱਲੋਂ ਪਹਿਲਾ ਇੰਟਰਨੈਸ਼ਨਲ ਡੇਅਰੀ ਅਤੇ ਐਗਰੀ ਐਕਸਪੋ ਮਿਤੀ ਪੰਜ ਛੇ ਸੱਤ ਮਾਰਚ ਸਮਰਾਲਾ ਦਾਣਾ ਮੰਡੀ ਚਾਵਾ ਰੋਡ ਦੇ ਉੱਤੇ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਦੁੱਧ ਚੁਆਈ ਮੁਕਾਬਲੇ, ਬਿਊਟੀ ਦੇ ਮੁਕਾਬਲੇ, ਐਚ ਐਫ ਗਾਵਾਂ, ਜਰਸੀ, ਨੀਲੀ ਰਾਵੀ ਮੱਝਾਂ, ਮੁਰ੍ਹਾ ਮੱਝਾਂ ਅਤੇ ਸਾਨ੍ਹਾਂ ਦੇ ਤੇ ਬੱਕਰੀਆਂ ਦੇ ਦੁੱਧ ਚੁਆਈ ਦੇ ਮੁਕਾਬਲੇ ਕਰਾਏ ਜਾ ਰਹੇ ਨੇ।
ਠੀਕ ਹੈ,
ਇਹਦੇ ਵਿੱਚ ਤੀਹ ਲੱਖ ਤੋਂ ਪਲੱਸ ਦੇ ਜਿਹੜੇ ਇਨਾਮ ਨੇ ਉਹ ਰੱਖੇ ਗਏ ਨੇ।
ਠੀਕ ਹੈ ਜੀ,
ਔਰ ਸਾਡੇ ਸਮੂਹ ਪੰਜਾਬ, ਹਰਿਆਣਾ, ਰਾਜਸਥਾਨ ਔਰ ਨਾਲ ਲੱਗਦੇ ਹੋਰ ਸੂਬਿਆਂ ਦੇ ਸਾਰੇ ਫਾਰਮਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਆਪਣੇ ਪਸ਼ੂ ਧਨ ਇੱਥੇ ਲੈ ਕੇ ਆਓ ਤੇ ਮੇਲੇ ਦੀ ਰੌਣਕ ਨੂੰ ਵਧਾਓ। ਆਪ ਆਵੋ, ਆਪ ਨੂੰ ਬਹੁਤ ਕੁਝ ਇੱਥੇ ਦੇਖਣ ਨੂੰ ਮਿਲੇਗਾ, ਜਾਣਕਾਰੀ ਤੇ ਥੋੜ੍ਹੀ ਜਿਹੀ ਵਾਧਾ ਹੋਊਗਾ। ਆਪ ਜ਼ਰੂਰ ਇੱਥੇ ਆਪਦੀ ਸ਼ਮੂਲੀਅਤ ਹੈ ਜਿਹੜੀ ਉਹ ਪੱਕੀ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਆਪ ਜੀ ਦਾ ਕੀ ਨਾਮ ਹੈ ਜੀ?
ਕੁਲਵਿੰਦਰ ਸਿੰਘ ਜੀ।
ਨਿਧਾਨ ਨਿਧਾਨ ਸਿੰਘ ਜੀ।
ਤੁਹਾਡਾ ਨਾਮ ਕੀ ਹੈ? ਤੁਹਾਡਾ ਨਾਮ ਕੀ ਹੈ ਜੀ?
ਜਸਵਿੰਦਰ ਸਿੰਘ ਢਿੱਲੋਂ ਜੀ।
ਹਰਿੰਦਰ ਸਿੰਘ ਵਾਲੀਆ।
ਅਮਨਦੀਪ ਸਿੰਘ।
ਫਿਰ ਪ- ਤਿਆਰੀ ਤੁਸੀਂ ਪੂਰੀ ਕਰ ਰਹੇ ਹੋ?
ਹਾਂਜੀ ਹਾਂਜੀ, ਫੁੱਲ ਤਿਆਰੀ ਹੈ ਸਾਡੀ, ਪ੍ਰਮਾਤਮਾ ਦੀ ਓਟ ਆ ਜੀ।
ਫੁੱਲ ਜੋਰਾਂ ਜੀ।
ਜਾਂ ਚੁਆਈ ਵੀ, ਚੁਆਈ ਦਾ ਵੀ ਹੋਊਗਾ ਕੁਝ?
ਹਾਂਜੀ, ਦੁੱਧ ਚੁਆਈ ਦੇ ਮੁਕਾਬਲੇ ਹੋਣਗੇ ਜੀ।
ਹੂੰ,
ਐਚ ਐਫ ਦੋ ਦੰਦ ਤੇ ਉਦੋਂ ਉੱਪਰ ਸਾਰੀਆਂ ਦੇ ਇਕੱਠੀਆਂ ਦਾ, ਤੇ ਜਰਸੀ ਦਾ ਵੀ ਸੇਮ, ਤੇ ਨੀਲੀ ਰਾਵੀ ਤੇ ਮੁਰ੍ਹਾ ਤੇ ਬੱਕਰੀਆਂ ਦੇ ਦੁੱਧ ਚੁਆਈ ਦੇ ਮੁਕਾਬਲੇ ਹੋਣਗੇ ਜੀ।
ਠੀਕ ਹੈ ਜੀ। ਤੁਸੀਂ ਜੋ ਆਹ ਥੱਲੇ ਲਿਖਿਆ ਹੋਇਆ ਟੈਲੀਫੋਨ ਨੰਬਰ ਦੱਸ ਦੋਗੇ ਕਿ ਜੇ ਕਿਸੇ ਨੇ ਸੰਪਰਕ ਕਰਨਾ ਹੈ?
ਹਾਂਜੀ ਹਾਂਜੀ ਹਾਂਜੀ, ਇਹ ਟੈਲੀਫੋਨ ਨੰਬਰ ਅਠਾਨਵੇਂ ਇੱਕ ਸੌ ਇਕਵੰਜਾ ਸਤੱਤਰ ਜ਼ੀਰੋ ਜ਼ੀਰੋ ਚਾਰ, ਸਤੱਤਰ ਇੱਕ ਸੌ ਤਿੰਨ, ਜ਼ੀਰੋ ਨੜਿਨਵੇਂ ਤੇਈ, ਨੜਿਨਵੇਂ ਇੱਕ ਸੌ ਚੁਤਾਲੀ, ਇੱਕੀ ਪੰਜ ਸੌ ਇੱਕ, ਅਠਾਨਵੇਂ ਸੱਤ ਸੌ ਅਠਾਸੀ, ਸਤਾਰਾਂ ਨੌ ਸੌ ਸੰਤਾਲੀ, ਅਠਾਨਵੇਂ ਪੰਜ ਸੌ ਤਰਵੰਜਾ, ਜ਼ੀਰੋ ਪੱਚੀ ਤਰਿਆਸੀ।
ਠੀਕ ਹੈ ਜੀ,
ਇਹਨਾਂ ਨੰਬਰਾਂ 'ਤੇ ਤੁਸੀਂ ਕੰਸਲਟ ਕਰ ਸਕਦੇ ਹੋ।
ਸੰਪਰਕ ਕੀਤਾ ਜਾ ਸਕਦਾ ਜੀ ਕਿ ਜੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਚਾਹੀਦਾ ਹੈ।
ਹਾਂਜੀ, ਕੋਈ ਵੀ ਦਿੱਕਤ ਆਉਂਦੀ ਆ ਜਾਂ ਕਿਸੇ ਨੇ ਕੋਈ ਇਨਕੁਆਇਰੀ ਕਰਨੀ ਆ ਤਾਂ ਇਹਨਾਂ ਨੰਬਰਾਂ 'ਤੇ ਕਿਸੇ ਨਾਲ ਵੀ ਰਾਬਤਾ ਕਰ ਸਕਦਾ ਵਾ।
ਠੀਕ ਹੈ ਜੀ। ਤੁਸੀਂ ਕੀ ਸੋਚਦੇ ਹੋ ਕਿ ਇਹ ਪ੍ਰੋਗਰਾਮ ਲਾ ਕੇ ਤੁਸੀਂ ਡੇਅਰੀ ਬਾਰੇ ਕੁਝ ਕਰ ਕਰ ਰਹੇ ਹੋ?
ਸਾਡਾ ਮੇਨ ਮਕਸਦ ਆ ਜੀ, ਜਿਹੜੇ ਸਾਡੇ ਛੋਟੇ ਫਾਰਮਰ ਨੇ ਉਹਨਾਂ ਨੂੰ ਉੱਪਰ ਚੱਕਣ ਦਾ ਜੀ ਸਾਡਾ ਮਨ ਦੇ ਵਿੱਚ ਵਲਵਲੇ ਨੇ ਵੀ ਜਿਹੜਾ ਸਾਡਾ ਛੋਟਾ ਫਾਰਮਰ ਆ ਉਹ ਹੌਲੀ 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 ਉੱਪਰਲੇ ਪਾਸੇ ਨੂੰ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਤੁਸੀਂ ਸੋਚਦੇ ਹੋ ਕਿ ਇਸ ਨਾਲ ਕੋਈ ਫਾਇਦਾ ਹੋਊਗਾ ਜੀ?
ਬਹੁਤ ਫਾਇਦਾ ਹੋਊਗਾ ਜੀ।
ਡੇਅਰੀ ਨੂੰ ਤੇ ਪਿੰਡ ਪਿੰਡ 'ਚ ਲੱਗਣੇ ਚਾਹੀਦੇ,
ਜ- ਪਿੰਡ ਪਿੰਡ ਦੇ ਵਿੱਚ ਹਰ ਥਾਂ ਤੇ ਲੱਗਣੇ ਚਾਹੀਦੇ ਮੇਲੇ।
ਛੋਟੇ ਸ਼ਹਿਰਾਂ 'ਚ ਵੀ ਲੱਗਣੇ ਚਾਹੀਦੇ।
ਮੇਲਿਆਂ ਦੇ ਨਾਲ ਇਹ ਆ ਜੀ, ਆਮ ਜਿੰਨੇ ਵੀ ਸਾਡੇ ਫਾਰਮਰ ਨੇ ਜਾਂ ਪਿੰਡਾਂ ਦੇ ਕਿਸਾਨ ਨੇ, ਉਹਨਾਂ ਦੀ ਜਾਣਕਾਰੀ ਦੇ ਵਿੱਚ ਇਹਦੇ ਨਾਲ ਬਹੁਤ ਜ਼ਿਆਦਾ ਵਾਧਾ ਹੋਊਗਾ।
ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਨਾਲ ਮਿਲੇ ਹੋ। ਇਹ ਤੁਹਾਡਾ ਸਾਰੀ ਦੁਨੀਆ ਦੇ ਵਿੱਚ ਜਾਊਗਾ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ।
Thank you ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।